ਮੀਟਿੰਗ ਤਾਂ ਜੋ ਰੂਟੀਨ 'ਚ ਹੋਣੀ ਹੋਣੀ ਹੈ ਜੀ, ਅੱਗੇ ਮੀਟਿੰਗ ਹੁੰਦੀ ਹੈ। ਸਾਰੇ ਜਿੰਨੇ ਵੀ ਦੂਜੇ, ਭਾਵੇਂ ਉਹ ਐਜੂਕੇਸ਼ਨ ਅਦਾਰੇ ਆ, ਭਾਵੇਂ ਗੁਰੂ ਘਰਾਂ ਦੀ ਸੰਭਾਲ ਆ, ਉਹ ਜਿੱਦਾਂ ਮੀਟਿੰਗ ਅੱਗੇ ਹੁੰਦੀਆਂ ਅੰਦਰ ਕਮੇਟੀ ਦੇ, ਉੱਦਾਂ ਮੀਟਿੰਗ ਹੋਣੀ ਹੈ।
ਇਸ ਮੀਟਿੰਗ 'ਚ ਦੱਸਿਆ ਜਾ ਰਿਹਾ ਹੈ ਕਿ ਸਿੰਘ ਸਾਹਿਬ ਬਾਰੇ ਕੋਈ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ।
ਮੈਂ ਹੁਣ ਸਿੰਘ ਸਾਹਿਬ ਦੀ ਆਪ ਹੀ ਗੱਲ ਕਰ ਲੈਂਦਾ ਕਿ ਸਤਿਕਾਰਯੋਗ ਸਾਡੇ ਸਿੰਘ ਸਾਹਿਬ giani raghbir singh ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ akal takht sahib ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ 'ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਵੀ ਅੱਜ ਬੋਲਦੇ ਪਏ ਆ ਜਿਹਨੇ ਜਿਨ੍ਹਾਂ ਨੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਆ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣ ਤਾਈਂ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਹਾਂ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਨ੍ਹਾਂ ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸ ਵੱਡੇ ਮੁਕਾਮ ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦਾ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ ਦਿਖਾਉਣ।
ਮੰਨਣ ਸਾਹਿਬ, ਮੰਨਣ ਸਾਹਿਬ, ਕੀ ਲੱਗਦਾ ਵੀ ਇੱਕ ਟੇਬਲ ਤੇ ਬੈਠ ਕੇ ਗੱਲ ਹੋ ਸਕਦੀ ਸੀਗੀ? ਤੁਸੀਂ ਦੇਖੋ ਕਿ ਕਿੰਨੇ ਵਰਲਡ ਲੈਵਲ ਤੇ ਇਸ ਦੀ ਬਦਨਾਮੀ ਹੋ ਰਹੀ ਹੈ ਇਸ ਚੀਜ਼ ਦੀ ਕਿ ਇੱਕ ਮੁੱਖ ਗ੍ਰੰਥੀ ਹੋਣ, ਹੈੱਡ ਗ੍ਰੰਥੀ ਹੋਣ, ਪ੍ਰੈਸ ਕਾਨਫਰੰਸ ਸੱਦੀ ਜਾਵੇ। ਕਿੰਨਾਂ ਨੇ ਸੱਦੀ ਉਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਹੈ। ਅੰਮ੍ਰਿਤਸਰ ਛੱਡ ਕੇ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਸੰਗਤਾਂ ਦਾ ਦਿਲ ਦੁਖਦਾ ਜੀ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ। ਕੀ ਲੱਗਦਾ ਹੈ, ਮਨਸ਼ਾ ਕੀ ਹੋ ਸਕਦੀ ਹੈ?
ਦੇਖੋ ਕਿ ਮਨਸ਼ਾ ਜਿਹੜੀ ਇਹ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ, ਸਰਕਾਰ ਨੇ। ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ, ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜੇ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦੇਈਏ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ ਜੀ। ਹੂੰ ਹੂੰ
ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਉਹਨਾਂ ਇਹ ਵੀ ਕਿਹਾ ਸੀ ਵੀ ਜਦੋਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ ਸਰਬ
ਕਿਤੇ ਕਿਤੇ ਕੋਈ ਦੁਬਾਰਾ
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਹ।
ਤੇ ਸਿੰਘ ਸਾਹਿਬ
ਸਿੰਘ ਸਾਹਿਬ
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੇਰੇ ਮੈਂ ਦਬਾਅ ਦੇ ਹੇਠ ਸਾਰੇ ਫੈਸਲੇ
ਵੈਸੇ
ਦਬਾਅ ਦੇ ਹੇਠ ਸੀਗੇ।
ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ akal takht sahib ਇੱਦਾਂ ਦੀ ਤਾਕਤ ਆ ਉੱਥੇ, ਫਿਰ ਜਾਂ ਤਾਂ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ giani raghbir singh ਉਹਨਾਂ ਦੇ, ਕਿਉਂਕਿ ਉਸੇ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਹਾਂ, ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਦੇ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛੁਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ।
sgpc ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਹੀ ਚੱਲਦਾ।
ਕਰੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ ਆ ਵੀਹ ਸਾਲ ਤੋਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਹ ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹ ਉਹਨੂੰ ਉਦੋਂ ਇਹ ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤੇ ਉਸ ਸਮੇਂ ਉਹ ਬੋਲਣਾ ਚਾਹੀਦਾ।
ਹਾਂ, ਕਬਜ਼ਾ ਛੁਡਾਉਣਾ ਕਹਿੰਦੇ। ਹੂੰ ਬਿਲਕੁਲ ਜੀ, ਬਿਲਕੁਲ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ sgpc ਲਗਾ ਰਹੇ? ਕਿਉਂਕਿ ਕਾਰਜਕਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ giani raghbir singh ਵੱਲੋਂ ਤਾਂ ਹੀ ਇਹ ਬਿਆਨ ਕਿ ਦੋ ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜੀ ਤੌਰ 'ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ। ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਇ ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਹੈ, ਤਾਂ ਫਿਰ ਉਹਨੂੰ ਜਿਹੜੇ ਐਜ਼ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ? ਖਾਸ ਕਰ sgpc ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਅ, ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਅ, ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ ਉੱਨੀ ਸੌ ਨੜਿਨਵੇਂ ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜਿਆ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ ਸਤਾਈ ਦਾ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉੱਦਾਂ giani raghbir singh ਹੁਣੀ ਖੇਡਦੇ ਪਏ।
ਮੰਨੇ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ।